ਦਿੜਬਾ ਦੇ ਵਿੱਚ 8 ਜਾਨਾਂ ਗਈਆਂ ਨੇ ਕੀਮਤੀ। ਇੱਕ ਵੀ ਸ਼ਬਦ ਬੋਲਣ ਲਈ ਉਸ ਹਲਕੇ ਤੋਂ ਹੀ ਚੁਣੇ ਗਏ ਵਿਧਾਇਕ, ਵਿੱਤ ਮੰਤਰੀ, ਐਕਸਾਈਜ਼ ਮੰਤਰੀ ਹਰਪਾਲ ਸਿੰਘ ਚੀਮਾ ਕਿਉਂ ਚੁੱਪ ਨੇ?
ਪੰਜਾਬ ਪੁਲਿਸ ਪਰਦਾ ਪਾ ਰਹੀ ਹੈ। ਪੰਜਾਬ ਪੁਲਿਸ ਉਹਨਾਂ ਦੋਸ਼ੀਆਂ ਨੂੰ ਬਚਾਉਣ ਦਾ ਯਤਨ ਕਰ ਰਹੀ ਹੈ ਜਿਨ੍ਹਾਂ ਨੇ ਪੰਜਾਬ ਦੀ ਐਕਸਾਈਜ਼ ਵੀ ਚੋਰੀ ਕੀਤੀ ਔਰ ਪੰਜਾਬ ਦੀ ਜਵਾਨੀ ਵੀ ਬਰਬਾਦ ਕੀਤੀ ਔਰ ਸ਼ਰੇਆਮ ਗੋਰਖ ਧੰਦਾ ਚੱਲਦਾ ਰਿਹਾ। ਪੰਜਾਬ ਦੇ ਡੀਜੀਪੀ ਜਿਹੜੇ ਗਏ ਨੇ ਉੱਥੇ, ਉਹਨਾਂ ਨੂੰ ਤੇ ਪਿੰਡ ਦਾ, ਗੁੱਜਰਾਂ ਪਿੰਡ ਦਾ ਰਾਹ ਨਹੀਂ ਲੱਭਾ, ਉੱਥੋਂ ਦੇ ਐਸਐਸਪੀ ਨੂੰ ਨਹੀਂ ਰਾਹ ਲੱਭੇ, ਉੱਥੋਂ ਦੇ ਡੀਐਸਪੀ ਨੂੰ ਨਹੀਂ ਰਾਹ ਲੱਭਾ। 2 ਦਿਨ ਹੋ ਗਏ ਨੇ, ਨਾ ਕਿਸੇ ਨੇ ਮੁਆਵਜ਼ੇ ਦੀ ਗੱਲ ਕੀਤੀ, ਨਾ 302 ਦੀ ਗੱਲ ਕੀਤੀ। ਜਿਹੜੀ ਪੁਲਿਸ ਨੇ ਅੱਜ ਕਹਾਣੀ ਘੜੀ ਆ, ਜਿਹੜੇ ਤੇ ਫੋਟੋਆਂ ਤਸਵੀਰਾਂ ਜਿਹੜੀਆਂ ਲੋਕਾਂ ਨੇ ਦੇਖੀਆਂ ਤੇ ਦਿਖਾਈਆਂ ਗਈਆਂ ਪੀੜਤ ਪਰਿਵਾਰਾਂ, ਉਹ ਜਿਹੜੀ ਸ਼ਰਾਬ ਉਹਦੇ ਤੇ ਪੰਜਾਬ, ਹੀਰ ਰਾਂਝਾ ਕੁਝ ਲਿਖਿਆ ਹੈਗਾ। ਉਹ ਅਸਲ ਦੇ ਵਿੱਚ ਕਹਿੰਦੇ ਇੱਕ ਬਹੁਤ ਵੱਡੇ ਬਠਿੰਡੇ ਦਾ ਇੱਕ ਵਪਾਰੀ, ਉਹਦਾ ਬ੍ਰਾਂਡ ਆ, ਉਹਦੇ ਬ੍ਰਾਂਡ ਦੇ ਵਿੱਚ ਇਹ ਉਹ ਪੀਤੀ ਆ ਤੇ ਉਹ ਮਰ ਗਏ। ਹੁਣ ਕਹਾਣੀ ਘੜ ਦਿੱਤੀ ਹੈਗੀ ਕਿ ਹਰਿਆਣੇ ਤੋਂ ਸ਼ਰਾਬ ਆਈ ਆ, ਉਹ ਹਰਿਆਣੇ ਦੀਆਂ ਬੋਤਲਾਂ ਮੰਨ ਕੇ ਚੱਲਦੇ ਹਰਿਆਣੇ ਦੀ ਸ਼ਰਾਬ ਆ ਗਈ ਹੋਊਗੀ ਤੇ ਸੰਗਰੂਰ ਦੇ ਦਿੜਬੇ ਪਿੰਡਾਂ ਦੇ ਵਿੱਚ ਆ ਗਈ ਹੋਊ, ਤੇ ਫਿਰ ਐਕਸਾਈਜ਼ ਮਹਿਕਮਾ ਕਿੱਥੇ ਸੁੱਤਾ ਰਿਹਾ? ਹਰਪਾਲ ਸਿੰਘ ਚੀਮਾ ਕਿਉਂ ਸੁੱਤੇ ਰਹੇ ਨੇ? ਐਕਸਾਈਜ਼ ਮਿਨਿਸਟਰ ਉਹ ਨੇ, ਪੰਜਾਬ ਪੁਲਿਸ ਕਿਉਂ ਸੁੱਤੀ ਰਹਿ ਗਈ? ਐਕਸਾਈਜ਼ ਮਹਿਕਮਾ ਕਿਉਂ ਸੁੱਤਾ ਰਹਿ? ਜੇ ਹਰਿਆਣੇ ਤੋਂ ਸ਼ਰਾਬ ਐਕਸਾਈਜ਼ ਮੰਤਰੀ ਦੇ ਪਿੰਡਾਂ ਦੇ ਵਿੱਚ ਵਿਕਦੀ ਰਹੀ ਹੈ ਤੇ ਫਿਰ ਕਿਉਂ ਨਹੀਂ ਦੋਸ਼ੀ ਹਰਪਾਲ ਸਿੰਘ ਚੀਮਾ ਸਾਹਿਬ? ਕਿਉਂ ਨਹੀਂ ਉੱਥੋਂ ਦੇ ਐਸਐਸਪੀ ਦੋਸ਼ੀ? ਕਿਉਂ ਨਹੀਂ ਉੱਥੋਂ ਦੇ ਜ਼ਿਲ੍ਹਾ ਐਕਸਾਈਜ਼ ਡਿਪਾਰਟਮੈਂਟ ਦਾ ਹੈ ਜਿਹੜਾ ਜ਼ਿਲ੍ਹਾ ਲੈਵਲ ਦਾ ਅਫਸਰ, ਕਿਉਂ ਨਹੀਂ ਦੋਸ਼ੀ? ਕਿ ਹਰਿਆਣੇ ਤੋਂ ਜਿਹੜੀ ਸ਼ਰਾਬ ਆਈ ਹੈ, ਤੁਹਾਡੀ ਕੋਈ ਵਿਜੀਲੈਂਟ ਨਹੀਂ ਹੈ, ਤੁਸੀਂ ਸੁੱਤੇ ਹੋ, ਤੁਹਾਡੀ ਮਿਲੀ ਭੁਗਤ ਆ। ਹਰਪਾਲ ਸਿੰਘ ਚੀਮਾ ਸਾਹਿਬ ਕਿੱਥੇ ਨੇ? ਸ਼ਰਾਬ ਦਾ ਮਹਿਕਮਾ ਉਹਨਾਂ ਕੋਲ, ਐਕਸਾਈਜ਼ ਦਾ ਮਹਿਕਮਾ ਉਹਨਾਂ ਕੋਲ, ਫਾਈਨਾਂਸ ਮਿਨਿਸਟਰ ਉਹਨਾਂ ਕੋਲ, ਤੇ ਹੁਣ ਚੁੱਪ ਕਰਕੇ ਬੈਠ ਗਏ ਨੇ। ਕਿਉਂ? ਗਰੀਬਾਂ ਦੇ ਪੁੱਤ ਮਰ ਗਏ ਤੇ ਹੁਣ ਤੁਸੀਂ ਅਮੀਰ ਬਣ ਗਏ ਹੋ। ਹੁਣ ਤੁਹਾਨੂੰ ਚੰਡੀਗੜ੍ਹ ਦੇ ਵਿੱਚ 2-2 ਕਿੱਲਿਆਂ 'ਚ ਕੋਠੀਆਂ ਮਿਲ ਗਈਆਂ ਤੇ ਤੁਸੀਂ ਗਰੀਬਾਂ ਨੂੰ ਪੁੱਛੋਗੇ ਨਹੀਂ, ਤੁਸੀਂ ਆਪਣੇ ਐਸਸੀ ਭਾਈਚਾਰੇ ਨੂੰ ਪੁੱਛੋਗੇ ਕਿ ਸਰ ਮਰਦਾ ਕੌਣ ਆ? ਜਿਹੜੀ ਪਿੰਡਾਂ 'ਚੋਂ ਦਾਰੂ ਲੈ ਕੇ ਮਰਦਾ ਕੌਣ ਆ? ਵਿਚਾਰਾ ਗਰੀਬ ਆ, ਜਿਹਦੇ ਕੋਲ ਚੰਗੀ ਦਾਰੂ ਦੇ ਪੈਸੇ ਖਰਚਣ ਵਾਸਤੇ ਪੈਸੇ ਨਹੀਂ ਹੈਗੇ, ਉਹ ਉਹਨਾਂ ਨੂੰ ਤੇ ਰੋਟੀ ਦੇ ਲਾਲੇ ਪਏ, ਅਗਲਾ ਕਹਿੰਦਾ ਚੱਲ ਦਿਹਾੜੀ ਆ, ਥੱਕੇ ਆ, ਥਕੇਵਾਂ ਲਾਹੁਣਾ ਹੈਗਾ, ਜਿੰਨੀ ਵੀ 20 30 40 ਰੁਪਏ ਦਾ ਪਾਊਚ ਜਿਹਾ ਪੈਂਦਾ ਤੇ ਪੀ ਲਓ। ਪੁਲਿਸ ਉਹਨਾਂ ਲੁਟੇਰਿਆਂ ਨੂੰ ਬਚਾਉਣ ਦਾ ਯਤਨ ਕਰ ਰਹੀ ਹੈ, ਉਹਨਾਂ ਸਿਆਸੀ ਲੀਡਰਾਂ ਨੂੰ ਬਚਾਉਣ ਦਾ ਯਤਨ ਕਰ ਰਹੀ ਹੈ ਜਿਨ੍ਹਾਂ ਦੀ ਮਿਲੀ ਭੁਗਤ ਆ।